ਹਾਂ, ਸਿੱਧੇ ਤੋਂ ਦੂਜੇ ਪਾਸੇ ਕਰੀ, ਜ਼ੂਮ ਕਰੀ।
ਤਾਂ ਕਰ ਬਈ, ਤਾਂ ਬਸ ਆਪੇ ਜ਼ੂਮ ਹੋਈ ਜਾਊਗੀ, ਜ਼ੂਮ ਕਰਨ ਦੀ ਲੋੜ ਹੀ ਨਹੀਂ।
ਨਾ, ਆਹ ਕੈਮਰਾ ਜ਼ੂਮ ਕਰ ਦੇ।
ਲੋੜ ਹੀ ਨਹੀਂ, ਫਿਰ ਵੀਡੀਓ ਨਹੀਂ ਸਾਫ਼ ਬਣਨੀ। ਆ ਲਓ ਜੀ, ਪਾਉ ਲਿਆਓ ਜੀ। ਆਪਣਾ ਕੀ?
ਆ ਲਓ, ਆ ਪੈਸੇ ਲੈ ਲਓ ਵੀਰੇ।
ਚੱਲ। ਨਾਲ ਹੀ ਦੇਈ ਜਾਂਦੇ।
ਨਹੀਂ ਨਹੀਂ, ਸਾਡੀ ਨਹੀਂ ਹੈ, ਇਹ ਵਪਾਰੀ ਹੈ, ਉਹਨਾਂ ਦੀ ਹੈ, ਉਹਨਾਂ ਦੀ ਗੱਡੀ ਹੈ, ਉਹਨਾਂ ਦੀ ਮੱਝ ਹੈ, ਆਪਣੇ ਦਾ ਲਿਆਜੀ ਹੈ ਇਹ। ਮੱਝਾਂ, ਦੋ ਮੱਝਾਂ, ਦੋ ਮੱਝਾਂ।
ਇਹ ਮੈਨੂੰ ਲੱਗਦਾ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੁਖਮੰਦਰ ਸਿੰਘ ਬਰਾੜ ਹੈ। ਸਾਡੇ ਬਠਿੰਡੇ ਜ਼ਿਲ੍ਹੇ ਵਿੱਚ ਲਗਭਗ 300 ਡੈਰੀ ਹੈ। ਆਮ ਤਕਰੀਬਨ ਰੋਜ਼ ਦੀਆਂ 50-60 ਮੱਝਾਂ ਇੱਕ ਦੂਜੇ ਤੋਂ ਲੈ ਵੇਚ ਵਪਾਰੀ ਵਰਗ ਕਰਦਾ ਹੈਗਾ। ਇਹ ਲੱਖਾ ਖਾਨ ਸਾਡੇ ਇੱਥੇ 15 ਕੁ ਸਾਲਾਂ ਤੋਂ ਕੰਮ ਕਰਦੇ ਆ ਤੇ ਇੱਜ਼ਤਦਾਰ ਵਪਾਰੀ ਹੈ। ਇਹਨਾਂ ਦਾ ਮਾਸੀ ਦਾ ਬੇਟਾ ਤੇ ਮਾਮੇ ਦਾ ਬੇਟਾ ਇਹਨਾਂ ਨਾਲ ਕੰਮ ਕਰਦਾ ਹੈ। ਉਹ ਕੱਲ ਮੱਝਾਂ ਚੜਾਉਣ ਗਿਆ, ਨਾਲੇ ਉਹਨਾਂ ਦੀਆਂ ਦੋਨੇ ਮੱਝਾਂ ਲੈ ਗਏ, ਨਾਲੇ ਗੱਡੀ ਲੈ ਗਏ। ਕਿਉਂਕਿ ਜਿੱਥੇ ਇਹ ਚੋਰੀ ਹੋਈ ਹੈ, ਉੱਥੇ 2-3 ਦਿਨ ਪਹਿਲਾਂ ਹੀ ਸਾਡੇ ਪੁਲਿਸ ਪ੍ਰਸ਼ਾਸਨ ਨੇ ਉੱਥੇ ਇੱਕ ਚੌਂਕੀ ਦਾ ਅਰੇਂਜਮੈਂਟ ਕੀਤਾ ਹੈ, ਪਰ ਉੱਥੇ ਉਸ ਟਾਈਮ ਕੋਈ ਮੁਲਾਜ਼ਮ ਨਹੀਂ ਸੀਗਾ। ਕੱਲ ਹੀ ਸਾਡਾ ਇੱਕ ਦੋਸਤ ਹੈ ਵਿਕਰਮ, ਇਹ ਨਾਲ ਖੜੇ ਹੈ, ਇਹਨਾਂ ਦੇ ਵੀ ਉਦੋਂ ਬਸ ਕਿਲੋਮੀਟਰ ਦੂਰ ਪੰਜ ਸੱਤ ਬੰਦਿਆਂ ਨੇ ਆ ਕੇ ਇਹਨਾਂ ਨੂੰ ਕੁੱਟਮਾਰ ਕਰਕੇ ਇਹਨਾਂ ਦਾ 25-30 ਹਜ਼ਾਰ ਰੁਪਏ ਚੋਰੀ ਕਰਕੇ ਲੈ ਗਏ। ਪ੍ਰਸ਼ਾਸਨ ਨੂੰ ਬੇਨਤੀ ਹੈ, ਵਪਾਰੀ ਵਰਗ ਨਾਲ ਜੇ ਐਂ ਹੋਣ ਲੱਗ ਗਿਆ ਤਾਂ ਵਪਾਰ ਕਿਵੇਂ ਚੱਲੂਗਾ? ਕੱਲ ਦੇ ਰਾਤ ਦੇ ਸਾਰੇ ਵਪਾਰੀ, ਸਾਰੇ ਡੈਰੀਆਂ ਵਾਲੇ ਭਰਾ ਸਹਿਮੇ ਹੋਏ ਹੈ। ਅਸੀਂ ਪ੍ਰਸ਼ਾਸਨ ਮੂਹਰੇ ਬੇਨਤੀ ਕਰਦੇ ਹਾਂ ਕਿ ਇਹਨਾਂ ਚੋਰਾਂ ਦੇ ਨੱਥ ਪਾਈ ਜਾਵੇ ਤੇ ਸਾਡੇ ਜਿਹੜੇ ਵਪਾਰੀ ਆ, ਇਹਨਾਂ ਨੂੰ ਰਾਹਤ ਮਿਲੇ। ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ ਹੈ, ਠੀਕ ਹੈ, ਉਹਦੀ ਭਰਪਾਈ ਹੋਵੇ। ਜਿਹੜੇ ਬੰਦਿਆਂ ਨੇ ਇਹ ਜੁਰਮ ਕੀਤਾ ਹੈ, ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹਾ ਕੁਝ ਨਾ ਹੋਵੇ।
ਤੁਸੀਂ ਅੱਜ ਥਾਣੇ 'ਚ ਆਏ ਹੋ ਜੀ, ਤੁਹਾਨੂੰ ਥਾਣੇ ਵਾਲਿਆਂ ਨੇ ਕੀ ਆਖਿਆ ਜੀ?
ਥਾਣੇ ਦੇ ਵਿੱਚ ਆਏ ਆ ਤੇ ਸਾਡੇ ਇੱਥੇ ਐਸਐਚਓ ਸਾਹਿਬ ਤਾਂ ਛੁੱਟੀ ਤੇ ਆ, ਉਹਨਾਂ ਦੇ ਇੰਚਾਰਜ ਲਾਇਆ ਬੰਗੀ ਸਾਹਿਬ, ਉਹਨਾਂ ਨਾਲ ਗੱਲ ਹੋਈ ਕਿਉਂਕਿ ਬਠਿੰਡੇ ਵਿੱਚ ਸੀਐਮ ਸਾਹਿਬ ਆਏ ਹੋਏ ਨੇ। ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ 2 ਘੰਟਿਆਂ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਆ ਕੇ ਤੁਹਾਡੀ ਸਾਰੀ ਗੱਲਬਾਤ ਸੁਣਦੇ ਹਾਂ।
ਜੇ ਤੁਹਾਡੇ ਇਸ ਨਹੀਂ ਮਿਲਦਾ ਜੀ ਤੇ ਅਗਲਾ ਸੰਘਰਸ਼ ਤੁਹਾਡਾ ਕੀ ਹੋਊਗਾ?
ਅਗਲਾ ਸੰਘਰਸ਼ ਇਹ ਹੈ ਵੀ ਅੱਗੇ ਵੀ ਅੱਜ ਤੋਂ 8 ਸਾਲ ਪਹਿਲਾਂ ਮੱਝਾਂ ਚੋਰੀ ਹੋਈਆਂ ਸਨ, ਉਦੋਂ ਵੀ ਅਸੀਂ ਬਹੁਤ ਸੰਘਰਸ਼ ਕੀਤਾ, ਧਰਨੇ ਲਗਾਏ ਆ, ਸਾਰੇ ਸ਼ਹਿਰ ਨੂੰ ਪਤਾ ਹੈ। ਅਸੀਂ ਅੱਜ ਸਾਨੂੰ ਜਿੰਨਾ ਕਿ ਇਹਨਾਂ ਨੇ ਵਿਸ਼ਵਾਸ ਦਵਾਇਆ, ਅਸੀਂ 2 ਘੰਟੇ ਵੇਟ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਸਾਰੀ ਯੂਨੀਅਨ ਇਕੱਠੀ ਹੋ ਕੇ ਮੀਟਿੰਗ ਕਰਾਂਗੇ, ਜੋ ਅਗਲੀ ਪ੍ਰੋਸੈਸ ਹੋਊਗਾ ਉਸ ਨੂੰ ਦੱਸ ਦੇਵਾਂਗੇ। Thank you.
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਲੱਖਾ ਖਾਨ ਹੈ ਜੀ ਮੇਰਾ ਨਾਮ।
ਕੀ ਹੋਇਆ ਜੀ ਅੱਜ?
ਇਹ ਕੱਲ ਹੋਇਆ ਸੀਗਾ ਜੀ, 4:30 ਵਜੇ ਮੈਸਾਂ ਚੜਾਉਣ ਗਿਆ ਸੀ ਸਾਡੇ ਗੱਡੀ ਵਾਲਾ ਮੁੰਡਾ ਡਰਾਈਵਰ ਸੀਗਾ, ਤੇ ਇੱਕ ਮੈਂਸ ਚੜਾ ਲਈ, ਫਿਰ ਦੂਜੀ ਚੜਾਉਣ ਗਿਆ, ਇੱਕ ਕੱਟਾ ਤੇ ਇੱਕ ਮੈਂਸ। ਜਦੋਂ ਚੜਾ ਕੇ ਨਾ ਵਿਸ਼ਵਾਸ ਕਲੋਨੀ ਜੋ ਪੁਲ ਕੰਨੀ ਆਉਣ ਲੱਗਾ ਚੌਂਕੀ ਕੋਲ, ਤੇ ਉੱਥੇ ਰਸਤਾ ਬੰਦ ਸੀਗਾ। ਉਹਨਾਂ ਨੇ ਗੱਡੀ ਮੋੜ ਕੇ ਉਹਨੇ ਮੁੰਡੇ ਨੇ ਤੇ ਉਧਰ ਇੱਕ ਨਹਿਰ ਵਾਲੇ ਪਾਸੇ ਪਾ ਲਈ ਕੱਚੇ ਰਸਤੇ ਤੇ। ਲਿੰਕ ਰੋਡ ਤੇ ਚੜਨ ਤੋਂ ਪਹਿਲੇ ਹੀ ਚਾਰ ਪੰਜ ਮੁੰਡੇ ਆਏ, ਗੜੇਸੇ ਲੈ ਰਹੇ ਸੀ ਕੋਲੇ ਉਹ, ਤੇ ਉਹਨੂੰ ਗੱਡੀ ਦੇ ਮੂਹਰੇ ਖੜ ਕੇ ਤੇ ਉਹਨੂੰ ਗੱਡੀ ਰੁਕਾ ਲਈ। ਉਹਨੇ ਮੁੰਡੇ ਨੇ ਕਿਹਾ, "ਬਾਈ ਤੁਸੀਂ ਇੱਕ ਕੰਮ ਕਰੋ, ਮੋਬਾਈਲ ਲੈ ਲਓ ਤੇ ਪੈਸੇ ਲੈ ਲਓ ਜਿਹੜੇ ਹੈਗੇ, ਤੇ ਆਪਦਾ ਉਹਨੂੰ ਜਾਣ ਦਿਓ।" ਉਹਨਾਂ ਨੇ ਕੁਛ ਨਹੀਂ ਸੁਣਿਆ, ਉਹਨੂੰ ਮਾਰ ਮੁਰ ਕੇ ਉਹਨੂੰ ਕੁੱਟਾ ਉਹਨੂੰ ਪਹਿਲੇ ਤਾਂ, ਕੁੱਟ ਕੇ ਉਹਨੂੰ ਉੱਧਰ ਭਜਾ ਦਿੱਤਾ ਦੂਜੇ ਸਾਈਡ ਤੇ ਲੈ ਕੇ ਫਿਰ ਭੱਜ ਗਏ ਜੀ ਉਹ ਗੱਡੀ ਵੀ ਤੇ ਮੈਸਾਂ ਵੀ।
ਕਿੰਨੀਆਂ ਮੱਝਾਂ ਸੀਗੀਆਂ ਜੀ?
ਇਹ ਦੋ ਮੈਸਾਂ ਤੇ ਇੱਕ ਕੱਟਾ ਹੈਗਾ ਜੀ ਵਿੱਚ ਗੱਡੀ ਦੇ।
ਸਮੇਤ ਗੱਡੀ ਲੈ ਗਏ ਜੀ?
ਹਾਂਜੀ, ਹਾਂਜੀ।
ਕੋਈ ਜਾਣ ਪਛਾਤੇ ਕਿ ਅਣਪਛਾਤੇ ਸੀ?
ਨਹੀਂ, ਅਣਪਛਾਤੇ ਹੈਗੇ ਜੀ। ਇਹ ਬਹੁਤ ਤਕੜਾ ਜੀ ਲੋਸ ਹੈਗਾ ਇਹ ਸਾਡੇ ਡੇਅਰੀ ਫਾਰਮ ਨੂੰ, ਕਿਉਂਕਿ ਸਾਡੀ ਮੈਸਾਂ ਆਉਂਦੀਆਂ ਤੇ ਇਹ ਗੱਡੀਆਂ 'ਚ ਹੀ ਆਉਂਦੀਆਂ, ਤੇ ਇਹ ਤਾਂ ਫਿਰ ਹਰੇਕ ਨਾਲ ਹੀ ਧੱਕਾ ਹੋ ਜਾਂਦਾ ਜੀ। ਬੋਲੋ, ਦੱਸੋ, ਦਿਨ ਦਿਹਾੜੇ 300 ਡੇਅਰੀ ਹੈਗੀ, ਡੇਅਰੀ ਵਾਲੇ ਖੜੇ ਆਪਣੇ ਭਾਈ ਆ ਸਾਰੇ ਹੈ, ਸਾਰੇ ਨਾਲ ਹੈਗੇ ਆਪਣੇ।
300 ਡੇਅਰੀ ਹੈ ਸ਼ਹਿਰ 'ਚ ਜੀ,
ਜੋ ਤੁਸੀਂ ਅੱਜ ਇਕੱਠੇ ਹੋ, ਡੈਰੀ ਵਾਲੇ ਇਕੱਠੇ ਹੋ?
ਹਾਂਜੀ, ਸਾਰੇ ਡੇਅਰੀ ਵਾਲੇ ਇਕੱਠੇ ਹੋਏ ਜੀ ਅਸੀਂ।
ਇਹ ਪੁਲਿਸ ਪ੍ਰਸ਼ਾਸਨ ਨੇ ਕੀ ਆਖਿਆ ਜੀ?
ਪੁਲਿਸ ਪ੍ਰਸ਼ਾਸਨ ਕਹਿੰਦੀ ਜੀ ਹੁਣ ਕੋਈ ਕਾਰਵਾਈ ਕਰੂਗੀ, ਇਹ ਫੜੂ ਬੰਦੇ ਫੇਰ ਤਾਂ ਹੈ ਨਾ ਜੀ। ਹਲੇ ਤਾਂ ਕੁਛ ਵੀ ਨਹੀਂ, ਹਲੇ ਤਾਂ ਕਹੀ ਜਾਂਦੇ ਕਰ ਰਹੇ, ਕਰ ਰਹੇ।
ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਜੀ, ਬੰਦੇ ਫੜੇ ਜਾਂਦੇ, ਸਾਡੇ ਮਾਲ ਤੇ ਗੱਡੀ ਸਾਡੀ ਬਰਾਮਦ ਹੋਵੇ।
ਜੇ ਤੁਹਾਡੀ ਇਹ ਬਰਾਮਦ ਨਹੀਂ ਹੁੰਦੀ, ਅਗਲਾ ਸੰਘਰਸ਼ ਤੁਹਾਡਾ?
ਅਸੀਂ ਇਲੈਕਸ਼ਨ ਕਰਾਂਗੇ ਜੀ, ਡੀਐਸਪੀ ਦੇ ਪੇਸ਼ ਹੋਂਗੇ ਜੀ, ਨਹੀਂ ਫਿਰ ਧਰਨਾ ਦੇਵਾਂਗੇ ਜੀ ਅਸੀਂ ਸਾਰੇ ਡੇਅਰੀ ਵਾਲੇ। ਆ ਸਾਡੇ ਪ੍ਰਧਾਨ ਜੀ ਖੜੇ ਜੀ ਇੱਥੇ, ਇਹਨਾਂ ਨੂੰ ਪੁੱਛੋ ਜੀ, ਹੋਰ ਆ ਖੜੇ।